ਸੰਤ ਮਹਾਂਪੁਰਸ਼ ਨੇ ਰਣਜੀਤ ਸਿੰਘ ਜੀ ਢੱਡੀਆਂ ਵਾਲੇ, ਅਸੀਂ ਉਹਨਾਂ ਦੇ ਮੁੱਖ ਵਕੀਲ ਹਾਂ। ਮੈਂ ਉਹਨਾਂ ਕੋਲ ਬੈਠਾ, ਉਹ ਕਹਿੰਦੇ ਕਿ ਤੁਸੀਂ ਗੁਰਦੁਆਰੇ ਜਾਂਦੇ ਹੋ? ਮੈਂ ਕਿਹਾ ਜੀ ਹਾਂਜੀ। ਕਹਿੰਦੇ ਜੀ ਭਾਂਡੇ ਧੋਂਦੇ ਹੋ? ਮੈਂ ਕਿਹਾ ਜੀ ਕਿਤੇ ਕਿਤੇ ਕਰ ਲੈਂਦੇ ਹਾਂ। ਉਹ ਕਹਿੰਦੇ ਕਿ ਤੁਸੀਂ ਭਾਂਡੇ ਧੋਣਾ, ਵਕੀਲ ਤੇ ਡਾਕਟਰ, ਦਸਵੰਧ ਦਿਓ, ਦਸ ਪਰਸੈਂਟ ਕੇਸਿਸ ਤੁਸੀਂ ਫ੍ਰੀ ਕਰੋ, ਆਪਣੀ ਸੇਵਾ ਕਰੋ ਉੱਥੇ ਆਪਣੇ ਅਦਾਰੇ 'ਚ ਬੈਠ ਕੇ। ਅਸੀਂ ਤਜਿੰਦਰ ਵੀਰ ਜੀ ਦਸ ਪਰਸੈਂਟ ਤੋਂ ਸ਼ੁਰੂ ਕੀਤਾ ਸੀ, ਅੱਜ ਮੈਂ ਤੇ ਬ੍ਰਦਰ ਤੀਹ ਪਰਸੈਂਟ ਤੇ ਅਸੀਂ ਆ ਗਏ ਹਾਂ ਲਗਭਗ। ਜਿਹੜੇ ਜ਼ਰੂਰਤਮੰਦ ਲੋਕ ਨੇ, ਕਿਤੇ ਕੁੜੀ ਕਿਸੇ ਨਾਲ ਰੇਪ ਹੋ ਗਿਆ, ਕਿਸੇ ਤੋਂ ਐਕਸਟੋਰਸ਼ਨ ਹੈ, ਕੋਈ ਬਲੈਕਮੇਲਿੰਗ ਹੈ, ਕੋਈ ਕੁਝ ਹੋਰ ਹੈ, ਸੋ ਉੱਥੇ ਆ ਕੇ ਤਜਿੰਦਰ ਜੀ ਮੈਂ ਤੁਹਾਨੂੰ ਇਹ ਚੀਜ਼ ਦੱਸ ਰਿਹਾ ਕਿ ਅਸੀਂ ਦਸ ਤੋਂ ਸ਼ੁਰੂ ਕੀਤਾ ਸੀ, ਅੱਜ ਤੀਹ ਪਰਸੈਂਟ ਤੇ ਆ ਗਏ ਹਾਂ ਤੇ ਮਹਾਰਾਜ ਨੇ ਰੰਗ ਲਾਤੇ ਨੇ। ਕੋਈ ਜਿਹਨੂੰ ਕਹਿੰਦੇ ਨੇ ਵੀ ਦਸਵੰਧ ਦਈਏ, ਸੱਚੀ ਸੁੱਚੀ ਮਿਹਨਤ ਕਰੀਏ ਤੇ ਸੱਠ ਸੱਤਰ ਪਰਸੈਂਟ ਉਹ ਲੋਕ ਵੀ ਨੇ ਜਿਹੜੇ ਉਹਨਾਂ ਗਰੀਬਾਂ ਲੋਕਾਂ ਦੀ ਮੈਂ ਕਹੂੰਗਾ ਕਿ ਵੱਧ ਫੀਸ ਦੇ ਕੇ ਪੂਰਾ ਕਰਦੇ ਨੇ ਖਰਚਾ ਸਾਡਾ। ਸੋ ਸਾਨੂੰ ਕਿਸੇ ਗੱਲ ਦਾ ਘਾਟਾ ਹੀ ਨਹੀਂ। ਮੈਂ ਇਹ ਗੱਲ ਕਹਿ ਰਿਹਾ ਕਿ ਤੀਹ ਦਾ ਵੀ ਹੌਲੀ ਹੌਲੀ ਮਹਾਰਾਜ ਕਿਰਪਾ ਕਰਨ ਅਸੀਂ ਹੋ ਸਕਦਾ ਪੰਜਾਹ ਤੇ ਲੈ ਜਾਈਏ। ਇਹ ਅਸੀਂ ਕਰ ਰਹੇ ਹਾਂ। ਬੜੇ ਲੋਕੀ ਇੱਥੇ ਆਉਂਦੇ ਨੇ ਜਿਹੜੇ ਆ ਕੇ ਕਹਿੰਦੇ ਨੇ ਕਿ ਸਰ ਸਾਨੂੰ ਇਹ ਲੱਗਦਾ ਹੈ ਕਿ ਅਸੀਂ ਫੀਸ ਨਹੀਂ ਦੇ ਪਾ, ਪਰ ਉਹਨੂੰ ਜਾਣ ਨਹੀਂ ਦੇਈਦਾ। ਉਹਨੂੰ ਕਹੀਦਾ ਕਿ ਇੱਥੇ ਹੀ ਬੈਠ ਜਾ ਬੀਬਾ, ਤੇਰਾ ਖਰਚਾ ਵੀ ਅਸੀਂ ਕਾਗਜ਼ਾਂ ਦਾ ਵੀ ਕੋਲੋਂ ਕਰ ਦਾਂਗੇ।